ਪਿਛਲੇ ਦਿਨ ਹੀ ਦਰਬਾਰ ਸਾਹਿਬ ਦੇ ਬਾਹਰ ਸਿੱਖ ਆਗੂ ਨਰਾਇਣ ਸਿੰਘ ਚੌੜਾ ਵੱਲੋਂ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਦੇ ਉੱਪਰ ਕੀਤੇ ਹਮਲੇ ਤੋਂ ਬਾਅਦ ਨਰਾਇਣ ਸਿੰਘ ਚੌੜਾ ਦੀ ਅਕਾਲੀ ਆਗੂ ਵੱਲੋਂ ਦਸਤਾਰ ਉਤਾਰੀ ਗਈ। ਉਸ ਦੇ ਰੋਸ ਵਜੋਂ ਦਲ ਖਾਲਸਾ ਦਾ ਇੱਕ ਵਫਦ ਵੱਲੋਂ ਮੰਗ ਪੱਤਰ ਲੈ ਕੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਤੇ ਪਹੁੰਚੇ, ਲੇਕਿਨ ਅਕਾਲ ਤਖਤ ਸਾਹਿਬ ਦੇ ਸਕੱਤਰ ਤੇ ਤਾਲਾ ਲੱਗਾ ਹੋਣ ਕਰਕੇ ਮਜਬੂਰਨ ਬਸ ਉਹਨਾਂ ਦੇ ਵੱਲੋਂ ਆਪਣਾ ਮੰਗ ਪੱਤਰ ਬਾਹਰ ਦੀਵਾਰ ਤੇ ਹੀ ਚਿਪਕਾਉਣਾ ਪੈ ਗਿਆ। ਦੂਜੇ ਪਾਸੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਖਾਲਸਾ ਦੇ ਵਰਕਿੰਗ ਪ੍ਰਧਾਨ ਪਰਮਜੀਤ ਸਿੰਘ ਮਾਨ ਨੇ ਕਿਹਾ ਕਿ ਬੜੀ ਤਰਾਸਦੀ ਦੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਦੇ ਸਕੱਤਰ ਤੇ ਮੰਗ ਪੱਤਰ ਲੈਣ ਵਾਲਾ ਕੋਈ ਵੀ ਵਿਅਕਤੀ ਨਹੀਂ, ਜਿਸ ਕਰਕੇ ਉਹਨਾਂ ਨੇ ਮਜਬੂਰੀ ਬਸ ਪੱਤਰ ਦੀਵਾਰ ਤੇ ਚਿਪਕਾ ਦਿੱਤਾ ਹੈ।
ਜੋ ਉਹਨਾਂ ਨੇ ਕੀਤਾ, ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ, ਰਿਮਾਂਡ ਵੀ ਲੈ ਲਿਆ ਗਿਆ ਹੈ, ਸਜ਼ਾਵਾਂ ਵੀ ਹੋਣਗੀਆਂ।
ਜੀ ਜੀ ਜੀ
ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ ਅਕਾਲੀ ਦਲ ਦੇ ਯੂਥ ਆਗੂ ਵੱਲੋਂ, ਜਸਪ੍ਰੀਤ ਰਾਣੇ ਵੱਲੋਂ ਪਿੱਛੋਂ ਆ ਕੇ ਜਾਣਬੁੱਝ ਕੇ ਉਹਦੀ ਪੱਗ ਲਾਹੀ ਗਈ ਆ, ਕੀ ਉਹ ਜਾਇਜ਼ ਆ?
ਜੀ ਜੀ ਜੀ
ਇਹ ਲੜਾਈ ਦੇ ਵਿੱਚ ਪੱਗ ਨਹੀਂ ਲੱਥੀ, ਜਾਣਬੁੱਝ ਕੇ ਲਾਹੀ ਗਈ ਆ। ਉਹ ਰੰਜ ਲੈ ਕੇ ਅਸੀਂ ਅਕਾਲ ਤਖਤ ਸਾਹਿਬ ਤੇ ਪਹੁੰਚੇ ਆ।
ਜੀ
ਉਮੀਦ ਕਰਦੇ ਹਾਂ ਕਿ ਬਹੁਤ ਜਲਦ ਅਕਾਲ ਤਖਤ ਸਾਹਿਬ ਇਹਦੇ ਉੱਤੇ ਕੋਈ ਫੈਸਲਾ ਲਏਗਾ, ਜੇ ਨਹੀਂ ਤੇ ਮਜਬੂਰਨ ਪੰਥ ਨੂੰ ਕੋਈ ਫੈਸਲਾ ਲੈਣਾ ਪਏਗਾ।
ਜੀ। ਪਰ ਤੁਹਾਡਾ ਤਾਂ ਮੰਗ ਪੱਤਰ ਤੱਕ ਨਹੀਂ ਸਵੀਕਾਰ ਕੀਤਾ ਗਿਆ, ਦੋਨੇ ਪਾਸੇ ਤੁਸੀਂ ਗਏ ਜੀ।
ਮੈਂ ਉਹੀ ਇਹਦੇ ਬਾਰੇ ਮੈਂ ਪਹਿਲਾਂ ਹੀ ਬੋਲ ਚੁੱਕਿਆ, ਐਡਮਿਨਿਸਟ੍ਰੇਸ਼ਨ ਬੁਰੀ ਤਰ੍ਹਾਂ ਫੇਲ ਹੋਈ ਪਈ ਆ ਅਕਾਲ ਤਖਤ ਸਾਹਿਬ।
ਜੀ।
ਕੋਈ ਬੰਦਾ ਨਹੀਂ ਸਕੱਤਰੇਤ ਦੇ ਉੱਤੇ, ਕੋਈ ਸੈਕਿੰਡ ਇਨ ਕਮਾਂਡ ਨਹੀਂ।
ਜੀ
ਸਿੰਘ ਸਾਹਿਬਾਨ ਨੂੰ ਕੰਮ ਪੈ ਸਕਦੇ ਨੇ, ਰੁਝੇਵੇਂ ਨੇ, ਅਸੀਂ ਉਹਨਾਂ ਦਾ ਆਦਰ ਮਾਣ ਸਤਿਕਾਰ ਕਰਦੇ, ਉਹਨਾਂ ਨੂੰ ਜਾਣਾ ਵੀ ਚਾਹੀਦਾ ਸਭ ਥਾਵਾਂ ਤੇ, ਪਰ ਕੋਈ ਦੂਸਰਾ ਤੀਸਰਾ ਬੰਦਾ ਨਹੀਂ ਮਗਰ ਜਿਹੜਾ ਆਏ ਗਏ ਬੰਦੇ ਦੀ ਅਕਾਲ ਤਖਤ ਸਾਹਿਬ ਤੇ ਸੁਣਵਾਈ ਹੋ ਸਕੇ।
ਜੀ। ਜੀ
ਇੱਕ ਪਾਸੇ ਤਾਂ ਅਸੀਂ ਇਹ ਦੁਨੀਆ ਦੇ ਵਿੱਚ ਪ੍ਰਚਾਰਦੇ ਹਾਂ ਕਿ ਸਿੱਖਾਂ ਦੇ ਹਰ ਮਸਲੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਹੋਣੇ ਚਾਹੀਦੇ ਤੇ ਸਰਵਉੱਚ ਹੋਣਾ ਚਾਹੀਦਾ।
ਜੀ
ਕਦੀ ਤੁਸੀਂ ਵੇਖੀ ਕਿ ਸਰਵਉੱਚ ਸੰਸਥਾ ਹੋਵੇ ਤੇ ਸੰਸਥਾ ਦੇ ਉੱਤੇ ਕੋਈ ਬੰਦਾ ਹੀ ਨਾ ਹੋਵੇ?
ਹੂੰ।
ਇਹ ਬਹਾਨੇ ਸਭ ਮਤਲਬ ਐਡਮਿਨਿਸਟ੍ਰੇਸ਼ਨ ਦੇ ਉੱਤੇ ਸਵਾਲ ਆ, ਤੇ ਇਸ ਮਜਬੂਰਨ ਵਾਸਤੇ ਸਾਨੂੰ ਅੱਜ ਇੱਥੇ ਚੇਪ ਕੇ ਜਾਣਾ ਪਿਆ।
ਅ, ਕੀ ਲੱਗਦਾ ਕਿ ਕੱਲ ਤੱਕ ਜਿਹੜਾ ਤੁਹਾਡਾ ਮੰਗ ਪੱਤਰ ਹੈ ਉੱਥੇ ਚਿਪਕਿਆ ਰਹਿ ਸਕਦਾ ਹੈ?
ਰਹਿ ਜਾਏਗਾ ਤੇ ਸ਼ਾਇਦ ਕੋਈ ਪੜ੍ਹ ਵੀ ਲਵੇ, ਜੇ ਨਾ ਰਿਹਾ ਤਾਂ ਵੀ ਇਹ ਪੜ੍ਹ ਲੈਣਗੇ, ਦੋਵਾਂ ਦੇ ਵਿੱਚ ਸਾਡਾ ਮੈਸੇਜ ਪਹੁੰਚ ਜਾਏਗਾ।
ਜੀ।
ਪਰ ਮੈਨੂੰ ਇਹਦੀ ਆਸ ਬਹੁਤ ਘੱਟ ਹੈ ਕਿ ਕੱਲ੍ਹ ਤੱਕ ਚਿਪਕਿਆ ਰਹਿ ਜੇ, ਕਿਉਂਕਿ ਫਿਰ ਹੁਣ ਝੱਟ ਦੇਣੀ ਮੈਸੇਜ ਪਹੁੰਚ ਗਿਆ ਹੋਣਾ ਤੇ ਕੋਈ ਨਾ ਕੋਈ ਘੰਟੇ 'ਚ ਆਇਆ ਲਿਓ।
ਜੀ ਜੀ।
ਪਰ ਜੇ ਕਈ ਵਾਰੀ ਆਂਦੇ ਥੋੜੇ ਚਾਂਸਸ ਵੀ ਸੱਚ ਹੋ ਨਿਬੜਦੇ ਹੁੰਦੇ, ਹੋ ਸਕਦਾ ਕੱਲ੍ਹ ਤੱਕ ਲੱਗਾ ਵੀ ਰਹਿ ਜੇ।
ਜੀ।
ਤੇ ਜੇ ਕੱਲ੍ਹ ਨੂੰ ਆ ਕੇ ਦਫ਼ਤਰ ਖੋਲ੍ਹਣ ਤੇ ਸਾਡਾ ਇਹ ਮੰਗ ਪੱਤਰ ਲੈ ਲੈਣ, ਤੇ ਅੱਗੇ ਤੋਂ ਸਾਡਾ ਸੁਝਾਅ ਆ ਕਿ ਭਾਈ ਜੇ ਤੁਸੀਂ ਤੁਹਾਨੂੰ ਛੁੱਟੀ ਹੁੰਦੀ ਆ, ਤੁਸੀਂ ਇੱਥੇ ਨਹੀਂ ਬਹਿਣਾ ਹੁੰਦਾ, ਤੇ ਕੋਈ ਨਾ ਕੋਈ ਇੱਕ ਅੱਧਾ ਜ਼ਿੰਮੇਵਾਰ ਬੰਦਾ ਇੱਥੇ ਬਹਾਲ ਕੇ ਜਾਇਆ ਕਰੋ ਜਿਹੜਾ ਆਈ ਗਈ ਸੰਗਤ ਨੂੰ ਜਵਾਬਦੇਹ ਹੋ ਸਕੇ ਅਕਾਲ ਤਖਤ ਦੇ ਉੱਤੇ।
ਜੀ। ਅ, ਮਨ ਜੀ, ਐਸਜੀਪੀਸੀ ਮੈਂਬਰ ਆਏ ਸੀ, ਉਹਨਾਂ ਨੇ ਮੰਗ ਪੱਤਰ ਦਿੱਤਾ, ਉਹਨਾਂ ਨੇ ਕਿਹਾ ਕਿ ਇਹ ਹਮਲਾ ਚੁਰਾਸੀ ਦੀ ਯਾਦ ਦਿਵਾਉਂਦਾ ਹੈ। ਦੂਜੇ ਪਾਸੇ ਉਹਨਾਂ ਨੇ ਕਿਹਾ ਜੋ ਪੱਗ ਉਤਰੀ ਹੈ ਉਹਦੇ ਲਈ ਨੌਂ ਦਸੰਬਰ ਨੂੰ ਜੋ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ ਗਈ ਉਹਦੇ 'ਚ ਫੈਸਲਾ ਲਿੱਤਾ ਜਾਏਗਾ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਦੋਨਾਂ ਬਿਆਨਾਂ ਨੂੰ?
ਨੌ ਨੌ ਤਰੀਕ ਤੱਕ ਦਾ ਜੇ ਇਹਨਾਂ ਨੇ ਜ਼ਿੰਮੇਵਾਰ ਸੱਜਣਾ ਨੇ ਫੈਸਲਾ ਲਿਆ ਆਪਣੇ ਹੱਥ ਦੇ ਵਿੱਚ, ਅਸੀਂ ਨੌ ਤਰੀਕ ਦੀ ਉਡੀਕ ਕਰਾਂਗੇ।
ਜੀ ਜੀ।
ਜੇ ਨਾ ਹੋਇਆ ਤੇ ਦਸ ਤਰੀਕ ਨੂੰ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ ਕੌਮ ਨੂੰ ਵੀ ਇਹਦੇ ਬਾਰੇ ਕੀ ਹੋਏਗਾ।
ਇਹਨੂੰ ਕੋਈ ਛੋਟਾ ਮੋਟਾ ਐਕਸ਼ਨ ਨਾ ਲਿਆ ਜਾਵੇ ਵੀ ਰਾਹ ਜਾਂਦੇ ਕਿਸੇ ਸਿੱਖ ਦੀ ਉੱਦਾਂ ਹੀ ਕਿਤੇ ਧੱਕਾ ਵੱਜਿਆ, ਪੱਗ ਲੱਥ ਗਈ।
ਜੀ।
ਇੱਕ ਪਿਛਲੇ ਪੰਜਾਹ ਸਾਲ ਤੋਂ ਖਾਲਿਸਤਾਨ ਦੀ ਵਿਚਾਰਧਾਰਾ ਤੇ ਦ੍ਰਿੜ ਹੋ ਕੇ ਲੜ ਰਹੇ ਪੰਥ ਬੰਦੇ, ਪੰਥਕ ਬੰਦੇ ਦੀ ਪੱਗ ਲੱਥੀ ਹੈ।
ਜੀ।
ਸੋ ਇਹਨੂੰ ਅਸੀਂ ਇਦਾਂ ਹੀ ਨਹੀਂ ਜਾਣ ਦੇਵਾਂਗੇ।
ਜੀ, ਲੇਕਿਨ
ਉਹ ਵੀ ਲੜਾਈ 'ਚ ਨਹੀਂ, ਬਾਹਾਂ ਫੜੀਆਂ ਬੰਦੇ ਦੀਆਂ, ਧੌਣ ਫੜੀ ਬੰਦੇ ਦੀ, ਮਗਰੋਂ ਆ ਕੇ ਤੁਸੀਂ ਉੱਤੇ ਹਮਲਾ ਕਰ ਰਹੇ ਹੋ। ਵੱਡੇ ਸੂਰਬੀਰ ਹੋ ਜੇ ਤੇ ਸਾਹਮਣੇ ਹੋ ਕੇ ਟੱਕਰ ਦੇ।
ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੋ ਐਸਜੀਪੀਸੀ ਮੈਂਬਰਾਂ ਦਾ ਕਹਿਣਾ ਹੈ ਕਿ ਨੌਂ ਦਸੰਬਰ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਨਰਾਇਣ ਸਿੰਘ ਚੌੜਾ ਦੀ ਪੱਗ ਉਤਰਨ ਦੇ ਮਾਮਲੇ ਵਿੱਚ ਵਿਚਾਰ ਕੀਤਾ ਜਾਏਗਾ ਅਤੇ ਹੁਣ ਦਲ ਖਾਲਸਾ ਨੌਂ ਦਸੰਬਰ ਤੋਂ ਬਾਅਦ ਹੀ ਆਪਣਾ ਸੰਘਰਸ਼ ਦਾ ਐਲਾਨ ਕਰੇਗਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।